ਮੁਕੇਰੀਆਂ ਦਾ ਰਹਿਣ ਵਾਲਾ ਇੱਕ ਨੌਜਵਾਨ ਜੋ ਕਿ ਮਰਚੈਂਟ ਨੇਵੀ ਵਿੱਚ ਕੰਮ ਕਰਦਾ ਸੀ, ਉਸ ਨੂੰ ਹੁਣ ਇਰਾਨ ਦੇ ਵਿੱਚ ਜੇਲ੍ਹ ਹੋ ਗਈ ਹੈ ਅਤੇ ਇਸ ਪਿੱਛੋਂ ਉਸ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜਾਣਕਾਰੀ ਅਨੁਸਾਰ ਮੁਕੇਰੀਆਂ ਅਧੀਨ ਪੈਂਦੇ ਪਿੰਡ ਕਲੋਤਾ ਦਾ 22 ਸਾਲਾ ਨੌਜਵਾਨ ਮਨੋਜ ਕੁਮਾਰ ਪਿਛਲੇ ਡੇਢ ਸਾਲ ਪਹਿਲਾਂ ਮਰਚੈਂਟ ਨੇਵੀ ਵਿੱਚ ਭਰਤੀ ਹੋਣ ਤੋਂ ਬਾਅਦ ਘਰ ਤੋਂ ਕੰਮ ਤੇ ਗਿਆ ਸੀ, ਪਰ ਪਿਛਲੇ ਕੁਝ ਦਿਨਾਂ ਤੋਂ ਉਸ ਦਾ ਕੁਝ ਵੀ ਅਤਾ ਪਤਾ ਨਹੀਂ ਲੱਗ ਰਿਹਾ ਸੀ ਅਤੇ ਹੁਣ ਪਰਿਵਾਰ ਦਾ ਕਹਿਣਾ ਹੈ ਕਿ ਮਨੋਜ ਇਰਾਨ ਦੀ ਜੇਲ੍ਹ ਵਿੱਚ ਕੈਦ ਹੈ ਤੇ ਜਾਣਕਾਰੀ ਦਿੰਦੇ ਹੋਏ ਮਨੋਜ ਕੁਮਾਰ ਦੇ ਪਿਤਾ ਪਵਨ ਕੁਮਾਰ ਮਿਨਹਾਸ ਨੇ ਦੱਸਿਆ ਕਿ ਮਨੋਜ ਡੇਢ ਸਾਲ ਪਹਿਲਾਂ ਮਰਚੈਂਟ ਨੇਵੀ 'ਚ ਭਰਤੀ ਹੋਇਆ ਸੀ ਅਤੇ ਘਰ ਤੋਂ ਕੰਮ ਤੇ ਚਲਾ ਗਿਆ ਸੀ। ਉਹ ਦੁਬਈ 'ਚ ਇੱਕ ਜਹਾਜ਼ 'ਚ ਕੰਮ ਕਰਦਾ ਸੀ ਤੇ ਬਹੁਤ ਹੀ ਖੁਸ਼ ਸੀ। ਉਸਨੇ ਦੱਸਿਆ ਕਿ ਉਹ ਦੁਬਈ ਤੋਂ ਇਰਾਨ ਜਾ ਰਿਹਾ ਸੀ, ਪਰ ਉਸ ਤੋਂ ਬਾਅਦ ਕਈ ਦਿਨ ਤੱਕ ਮਨੋਜ ਨਾਲ ਸੰਪਰਕ ਨਹੀਂ ਹੋ ਸਕਿਆ। ਹੁਣ ਪੰਜ ਦਿਨ ਪਹਿਲਾਂ ਮਨੋਜ ਦੇ ਨਾਲ ਜਹਾਜ਼ ਤੇ ਕੰਮ ਕਰਨ ਵਾਲੇ ਇੱਕ ਵਿਅਕਤੀ ਨੇ ਦੱਸਿਆ ਕਿ ਸਾਡਾ ਜਹਾਜ਼ ਇਰਾਨ 'ਚ ਫੜਿਆ ਗਿਆ ਹੈ ਅਤੇ ਚਾਲਕ ਦਲ ਦੇ ਸਾਰੇ ਮੈਂਬਰਾਂ ਨੂੰ ਇਰਾਨ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਪਵਨ ਕੁਮਾਰ ਨੇ ਦੱਸਿਆ ਕਿ ਮਨੋਜ ਸਮੇਤ ਕੁੱਲ 9 ਭਾਰਤੀਆਂ ਨੂੰ ਇਰਾਨ ਨੇ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ 'ਚੋਂ ਦੋ ਪੰਜਾਬ ਦੇ ਹਨ। ਕੁਝ ਦਿਨ ਪਹਿਲਾਂ ਮਨੋਜ ਦਾ ਫੋਨ ਤੇ ਵਾਇਸ ਮੈਸੇਜ ਵੀ ਆਇਆ ਸੀ, ਜਿਸ 'ਚ ਮਨੋਜ ਨੇ ਰੋਂਦੇ ਹੋਏ ਸਾਨੂੰ ਦੱਸਿਆ ਕਿ ਇਰਾਨ ਦੀ ਜੇਲ੍ਹ 'ਚ ਸਾਡੇ ਨਾਲ ਬਹੁਤ ਹੀ ਮਾੜਾ ਸਲੂਕ ਕੀਤਾ ਜਾ ਰਿਹਾ ਹੈ ਅਤੇ ਸਾਨੂੰ ਖਾਣ ਲਈ ਰੋਟੀ ਵੀ ਨਹੀਂ ਦਿੱਤੀ ਜਾਂਦੀ। ਪਵਨ ਕੁਮਾਰ ਦਾ ਕਹਿਣਾ ਹੈ ਕਿ ਸਾਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਬੱਚਿਆਂ ਨੂੰ ਇਰਾਨ 'ਚ ਕਿਸ ਅਪਰਾਧ ਲਈ ਕੈਦ ਕੀਤਾ ਗਿਆ ਹੈ। ਪਰਿਵਾਰ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸਾਡੇ ਬੱਚਿਆਂ ਨੂੰ ਜਲਦੀ ਤੋਂ ਜਲਦੀ ਭਾਰਤ ਲਿਆਉਣ ਵਿੱਚ ਸਾਡੀ ਮਦਦ ਕੀਤੀ ਜਾਵੇ।
ਪਵਨ ਮਨਹਾਸ ਹੈ ਜੀ।
ਅ, ਪਵਨਨਾਥ ਜੀ ਅ, ਤੁਹਾਡਾ ਬੇਟੇ ਦਾ ਕੀ ਨਾਮ ਹੈ ਕਿੰਨੀ ਉਮਰ ਸੀ ਔਰ ਕਿੱਥੇ ਗਿਆ ਸੀ ਉਹ
ਮਨੋਜ ਕੁਮਾਰ ਮਨੋਜ ਕੁਮਾਰ ਜੀ 22 ਸਾਲ ਉਮਰ ਹੈ ਉਹਨਾਂ ਦੀ। ਉਹ ਗਏ ਸੀ ਦੁਬਈ ਦੇ ਵਿੱਚ ਕਲਕੱਤਿਓਂ ਕੋਰਸ ਕਰਕੇ, ਮਰਚੈਂਟ ਨੇਵੀ ਦਾ ਕੋਰਸ ਕਰਕੇ ਉਹ ਕਲਕੱਤਿਓਂ ਦੁਬਈ ਦੀ ਅੰਮ੍ਰਿਤਸਰ 2022 ਦੀ ਫਲੈਟ ਉਹਦੀ ਹੋਈ ਸੀ ਅੰਮ੍ਰਿਤਸਰ ਤੋਂ 14 ਜਨਵਰੀ ਨੂੰ।
ਹੂੰ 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 ਹਾਂ, ਉਸ ਤੋਂ ਬਾਅਦ ਕਿੱਥੇ ਗਿਆ ਉਹ ਮਤਲਬ ਉਹਦੀ ਸ਼ਿਪ ਜਿਹੜੀ ਕਿੱਥੇ ਜਾ ਰਹੀ ਸੀ
14 ਉਹ ਡ ਦੁਬਈ ਨੂੰ, ਦੁਬਈ ਕੰਮ ਕਰਦਾ ਸੀਗਾ।
ਤੇ ਫਿਰ ਈਰਾਨ ਦੇ ਵਿੱਚ ਕਿੱਦਾਂ ਪਕੜੇ ਗਏ ਮਤਲਬ ਕੀ ਉੱਥੇ ਉਹਨਾਂ ਨੇ ਜੋ- ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ ਉਹਨਾਂ ਨੂੰ
ਇਹ ਸਾਨੂੰ ਕੁਛ ਨਹੀਂ ਪਤਾ ਜੀ, ਰਫ ਆ ਗਿਆ ਕਿਤੇ, ਪਤਾ ਨਹੀਂ ਕੀ ਘਟਨਾ ਬੀਤ ਗਈ, ਕਿੱਦਾਂ ਉਹਨਾਂ ਦੇ ਏਰੀਏ ਵਿੱਚ ਚੱਲ ਗਏ ਉਹ। ਮੈਂ ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਜੀ। ਕਈ ਵਾਰੀ ਰਫ ਵੀ ਆ ਜਾਂਦਾ ਸਮੁੰਦਰ ਦੇ ਵਿੱਚ।
ਤੇ ਬੇ- ਬੇਟੇ ਨਾਲ ਲਾਸਟ ਵਾਰੀ ਗੱਲਬਾਤ ਨਹੀਂ ਹੋਈ ਕਿੰਨੇ ਦਿਨ ਹੋਏ
ਪੰਜ ਛੇ ਦਿਨ ਹੋ ਗਿਆ ਸਾਡੇ ਨਾਲ ਗੱਲਬਾਤ ਕੋਈ ਨਹੀਂ ਹੁੰਦੀ। ਫੋਨ ਉਹਨਾਂ ਨੇ ਖੋਲ੍ਹੇ ਹੈ, ਸੀ ਡੀ ਸੀ ਖੋਲ੍ਹੀਆਂ, ਪਾਸਪੋਰਟ ਖੋਲ੍ਹੇ ਹੈ ਜੀ, ਬਸ।
ਹੂੰ ਤੇ ਹੁਣ ਅ, ਜਦੋਂ ਹੋਰ ਕਿਹੜੇ ਕਿਹੜੇ ਬੱਚੇ ਮਤਲਬ ਕਿੰਨੇ ਕੁ ਹੈਗੇ ਕੁੱਲ ਮਿਲਾ ਕੇ ਜਿਹੜੇ ਆਪਣੇ ਇੰਡੀਆ ਦੇ ਬੱਚੇ ਹੈ
ਨਹੀਂ, ਨੌ ਬੱਚੇ ਜੀ ਇੰਡੀਆ ਦੇ ਹੈ, ਦੋ ਪੰਜਾਬ ਦੇ ਹੈ, ਬਾਕੀ ਟੋਟਲ ਸਾਰੀਆਂ ਸਟੇਟਾਂ ਦੇ ਥੋੜ੍ਹੇ ਥੋੜ੍ਹੇ ਹੈਗੇ ਆ।
ਹੂੰ। ਤੇ ਮਨੋਜ ਦੇ ਨਾਲ ਜਿਹੜਾ ਉਹਦਾ ਦੋਸਤ ਇੱਕ ਹੋਰ ਦੱਸਿਆ ਗਿਆ ਕਿ ਪਠਾਨਕੋਟ ਦਾ ਮੁੰਡਾ ਵੀ ਹੈਗਾ ਹੂੰ
ਗੌਰਵ ਗੌਰਵ ਪਠਾਨੀਆ ਹੈ ਜੀ ਇੱਕ, ਪਠਾਨਕੋਟ ਦੇ ਜਗਿਆਲ ਰਹਿਣ ਜਗਿਆਲ ਦੇ ਰਹਿਣ ਵਾਲਾ ਹੈ। ਹਾਂਜੀ
ਤੇ ਇਸ ਇਸ ਵਿਸ਼ੇ ਨੂੰ ਲੈ ਕੇ ਤੁਸੀਂ ਅ, ਕਿਹਨਾਂ ਕਿਹਨਾਂ ਨੂੰ ਮਿਲੇ ਹੋ ਅਧਿਕਾਰੀਆਂ ਨੂੰ ਜਾਂ ਮੰਤਰੀਆਂ ਨੂੰ ਕਿਸੇ ਨੂੰ ਮਿਲੇ ਹੋ
ਹਾਂਜੀ ਜੀ, ਸੋਮ ਪ੍ਰਕਾਸ਼ ਤੋਂ ਵੀ ਕੱਲ੍ਹ ਗਏ ਸੀ।
ਹੂੰ ਕੀ ਕੀ ਕਿਹਾ ਉਹਨਾਂ ਨੇ ਤੁਹਾਨੂੰ
ਹਾਂਜੀ, ਉਹਨਾਂ ਨੇ ਕਿਹਾ ਵੀ ਮੇਲ ਕਰ ਦਿਓ ਸਾਨੂੰ। ਵਿਦੇਸ਼ ਮੰਤਰੀ ਨੂੰ ਮੇਲ ਕਰ ਚੁੱਕੇ ਹਾਂ, ਹਰ ਮੇਲਾਂ ਅਸੀਂ ਪਾ ਚੁੱਕੇ ਹਾਂ ਜੀ। ਸਾਡੀ ਕੋਈ ਵੀ ਕਿਸੇ ਸਰਕਾਰ ਨੇ ਨਹੀਂ ਗੱਲਬਾਤ ਸੁਣੀ ਅਤੇ ਨਾ ਹੀ ਕੋਈ ਐਕਸ਼ਨ ਲੈ ਰਿਹਾ ਸਰਕਾਰ।
ਕੀ ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ?
ਅਸੀਂ ਇਹੀ ਚਾਹੁੰਦੇ ਹਾਂ ਵੀ ਅੱਠ ਨੌ ਮਹੀਨੇ, ਦਸ ਮਹੀਨੇ, ਜਿੰਨੇ ਚਿਰ ਵੀ ਹੋ ਗਏ ਆ, ਇੱਕ ਤਾਂ ਬੱਚਿਆਂ ਦੀ ਕੋਈ ਪੇਮੈਂਟ ਵੀ ਨਹੀਂ ਉਸ ਓਨਰ ਨੇ ਦਿੱਤੀ।
ਹੂੰ
ਪੇਮੈਂਟ ਬਾਰੇ ਵੀ ਪੂਰੀ ਕਾਰਵਾਈ ਹੋਈ ਜਾਏ।
ਉਲਟਾ ਫਸ ਗਈ ਹੂੰ
ਹਾਂਜੀ, ਉਹ ਵੀ ਜ਼ਰੂਰੀ ਚਾਹੀਦੀ ਹੈ। ਮਾਂ ਬਾਪ ਬੱਚਿਆਂ ਨੂੰ ਕਮਾਉਣ ਵਾਸਤੇ ਭੇਜਦਾ ਹੈ। ਹਾਂਜੀ, ਅਤੇ ਉਹ ਵੀ ਕੋਈ ਨਹੀਂ, ਉਹਦਾ ਪੇਮੈਂਟ ਵੀ ਨਹੀਂ ਮਿਲੀ ਉਹਦੀ ਅਤੇ ਉਲਟੇ ਜੇਲ੍ਹ ਦੇ ਵਿੱਚ ਠਾਲ ਦਿੱਤਾ।
ਹੂੰ।
ਹੋ ਸਕਦਾ ਓਨਰ ਦੀ ਚਾਲ ਹੋਵੇ, ਜਿਹੜਾ ਕੰਪਨੀ ਦਾ ਮਾਲਕ ਹੈ, ਹੋ ਸਕਦਾ ਉਹਦੀ ਚਾਲ ਹੀ ਹੋਵੇ। ਤੇ ਇੱਕ ਉਲਟੀ ਜੇ`ਲ੍ਹ ਦੇ ਵਿੱਚ ਮਾਰਦੇ ਕੁੱਟਦੇ ਆ, ਜੇ`ਲ੍ਹ ਉਹਨਾਂ ਦੀ ਬੜੀ ਖਤਰਨਾਕ ਹੈ। ਅਸੀਂ ਤਾਂ ਬੱਚੇ ਕਮਾਉਣ ਵਾਸਤੇ ਭੇਜੇ ਆ। ਸਾਡਾ ਬੱਚਾ 22 ਸਾਲ ਦਾ, ਕੁਛ ਖਾਂਦਾ ਪੀਂਦਾ ਨਹੀਂ, ਕੋਈ ਐਬ ਨਹੀਂ ਬੈਲ ਨਹੀਂ, ਪਰੂਲ ਜਿਹਾ ਹੈ, ਦੂਜਾ ਬੇਟਾ ਮੇਰਾ ਅ, ਛੋਟਾ ਤੇ ਉਹ ਵੱਡਾ, ਦੋ ਬੇਟੇ ਆ ਸਾਡੇ ਜੀ।
ਠੀਕ ਤੇ ਬੇਟੇ ਦਾ ਕੀ ਨਾਮ ਹੈ?
ਮਨੋਜ ਕੁਮਾਰ ਮਨੋਜ ਬਾਈ ਸਾਲ।
ਕਿੰਨੀ ਉਮਰ ਸੀ? ਅਹ ਕਿੱਥੇ ਹੈ ਇਸ ਵਕਤ ਕੀ ਹੋਇਆ ਜਿਹੜਾ ਉਹ ਇਰਾਨ ਦੀ ਜੇ`ਲ੍ਹ ਵਿੱਚ ਹੈ ਦੱਸਿਆ ਗਿਆ
ਉਹ ਇਰਾਨ ਦੀ ਜੇ`ਲ੍ਹ ਵਿੱਚ ਇਸ ਕਰਕੇ ਫਿਰ ਵੀ ਉੱਥੇ ਨੌਕਰੀ ਕਰਦਾ ਸੀ ਦੁਬਈ ਵਿੱਚ ਜਾ ਕੇ ਇਰਾਨ 'ਚ ਗਈ ਸ਼ਿਪ ਲੈ ਕੇ ਅਤੇ ਉੱਥੇ ਪੰਜ ਛੇ ਮਹੀਨੇ ਰਹੇ ਉੱਥੇ।
ਹੂੰ। ਹੂੰ।
ਅਤੇ ਇਸ ਕਰਕੇ ਵੀ ਉਦੋਂ ਉਦੋਂ ਕਹਿੰਦੇ ਵੀ ਸਾਨੂੰ ਅਸੀਂ ਛੁੱਟ ਜਾਣਾ ਛੁੱਟ ਜਾਣਾ ਨਹੀਂ ਛੁੱਟੇ ਉਹ। ਅਤੇ ਉਹ ਉੱਥੇ ਕਰਕੇ ਵੀ ਉਸ ਗੱਲ ਜਿਹੜੀ ਵੀ ਉਹ ਪਕੜ ਕੇ ਅਤੇ ਲੈ ਗਈ ਉਹਨਾਂ ਨੂੰ ਜੇ`ਲ੍ਹ 'ਚ ਲੈ ਗਈ ਹੈ ਵੀ ਫੋਟੋ ਖਿਚਾ
ਤੁਹਾਡੀ ਅਹ ਤੁਹਾਡੀ ਆਖਰੀ ਵਾਰ ਆਪਣੇ ਬੇਟੇ ਨਾਲ ਗੱਲ ਕਦੋਂ ਹੋਈ ਸੀ?
ਚਾਰ ਪੰਜ ਦਿਨ ਹੋਏ ਹੈ।
ਕੀ ਦੱਸਿਆ ਸੀ ਉਹਨੇ
ਉਹਨੇ ਇਹੀ ਦੱਸਿਆ ਵੀ ਸਾਨੂੰ ਇਰਾਨ 'ਚ ਲੈ ਚੱਲੇ ਆ ਵੀ ਪਕੜ ਕੇ ਵੀ ਜੇ`ਲ੍ਹ 'ਚ ਲੈ ਕੇ ਚੱਲੇ ਆ ਸਾਨੂੰ।
ਹੋਰ ਬੱਚੇ ਵੀ ਹੈ ਨਾਲ ਉਹਦੇ
ਹਾਂਜੀ ਹੋਰ ਵੀ ਹੈਗੇ ਹੈ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ?
ਕੇਂਦਰ ਸਰਕਾਰ ਤੋਂ ਸਾਨੂੰ ਵੀ ਇਹੀ ਮੰਗ ਚਾਹੀਦੀ ਸਾਡੀ ਇਹੀ ਬੜੀ ਬੇਨਤੀ ਹੈ ਵੀ ਸਾਡੇ ਬੱਚੇ ਵੀ ਵਾਪਸ ਇੰਡੀਆ ਨੂੰ ਆ ਜਾਣ ਘਰ ਵਾਪਸ।